ਨਮਸਕਾਰ ਦੋਸਤੋ ਤੁਸੀਂ ਦੇਖ ਰਹੇ ਹੋ ਮੱਛਵਾੜਾ ਨਿਊਜ਼ ਜਿੱਥੇ ਪੰਜਾਬ ਸਰਕਾਰ ਨੇ ਪੂਰੇ ਪੰਜਾਬ ਵਿੱਚ ਨਸ਼ਿਆਂ ਨੂੰ ਖਤਮ ਕਰਨ ਦਾ ਟੀਚਾ ਮਿੱਥਿਆ ਹੋਇਆ ਹੈ ਉੱਥੇ ਹੀ ਪੁਲਿਸ ਪ੍ਰਸ਼ਾਸਨ ਨੇ ਵੀ ਪੂਰੀ ਸਖਤੀ ਕੀਤੀ ਹੋਈ ਹੈ ਇਸੇ ਤਰ੍ਹਾਂ ਮੱਛਵਾੜਾ ਸਾਹਿਬ ਦੀ ਪੁਲਿਸ ਨੇ ਮੱਛਵਾੜਾ ਸਾਹਿਬ ਵਿਖੇ ਦੋ ਨੌਜਵਾਨਾਂ ਨੂੰ ਨਸ਼ੇ ਦੀ ਖੇਪ ਨਾਲ ਅਤੇ ਡਰੱਗ ਮਨੀ ਸਮੇਤ ਗ੍ਰਫਤਾਰ ਕੀਤਾ ਹੈ ਇਸ ਮੌਕੇ ਮਾਛੋੜਾ ਸਾਹਿਬ ਦੇ ਵਿਕੇਪ ਡੀਐਸਪੀ ਤਰਲੋਚਨ ਸਿੰਘ ਨੇ ਪ੍ਰੈਸ ਕਾਨਫਰੰਸ ਕਰਦੇ ਕਿਹਾ ਹੈ ਕਿ ਮੈਂ ਨਸ਼ੇ ਦੇ ਸਦਾਗਰਾਂ ਨੂੰ ਸਖਤ ਚੇਤਾਵਨੀ ਦਿੰਦਾ ਹਾਂ ਜਾਂ ਤਾਂ ਮੇਰਾ ਹਲਕਾ ਛੱਡ ਕੇ ਇੱਥੋਂ ਕਿਤੇ ਹੋਰ ਰਹਿਣ ਲੱਗ ਜਾਵੋ ਜਾਂ ਫਿਰ ਨਸ਼ੇ ਦੀ ਸਪਲਾਈ ਕਰਨੀ ਬੰਦ ਕਰ ਦੇਵੋ ਉਹਨਾਂ ਨੇ ਕਿਹਾ ਹੈ ਕਿ ਮੈਂ ਨਸ਼ਾ ਵੇਚਣ ਵਾਲਿਆਂ ਨੂੰ ਕਿਸੇ ਵੀ ਹਾਲਤ ਵਿੱਚ ਨਹੀਂ ਛੱਡਾਂਗਾ ਆਓ ਤੁਹਾਨੂੰ ਦਿਖਾਉਂਦੇ ਹਾਂ ਮਾਛੂੜਾ ਸਾਹਿਬ ਤੋਂ ਪੂਰੀ ਖਬਰ ਇਹ ਸਾਡੇ ਮਾਝੂਗ ਸਰਪੀ ਜੋ ਜਦੋਂ ਬੈਂਜੀ ਕੋਲੋਂ ਜ਼ਿਲ੍ਹੇ ਦੇ ਵਿੱਚ ਹਰ ਰੋਜ਼ ਜਿਹੜੇ ਕਾਸਟ ਆਪਰੇਸ਼ਨ ਚੱਲਦੇ ਕੱਲ ਕਾਸਟ ਆਪਰੇਸ਼ਨ ਦੇ ਦੌਰਾਨ ਸਾਡੇ ਜਿਹੜੇ ਐਸਐਚਓ ਮਾਛੂੜਾ ਸੈਕਟਰ ਰਵਿੰਦਰ ਸਿੰਘ ਤੇ ਇਹਨਾਂ ਦੀ ਟੀਮ ਪੀਐਸਆੀ ਹਾਕਮ ਸਿੰਘ ਤੇ ਯਸੀ ਪਵਨ ਜੀ ਇਹਦੀ ਟੀਮ ਨੇ ਬਹੁਤ ਹੀ ਮਿਹਨਤ ਤੇ ਲਗਨ ਦੇ ਨਾਲ ਜਿਹੜਾ ਕੰਮ ਕੀਤਾ ਹੈ ਕਸੂ ਦੇ ਮੇਲੇ ਕਸੂ ਆਪਰੇਸ਼ਨ ਦੇ ਦੌਰਾਨ ਇਹਨਾਂ ਨਾਲ ਦੋ ਮੁਲਜ਼ਮ ਜਿਹੜੇ ਆ ਜਿਹੜੇ ਲਿਸਟਡ ਬੰਦੇ ਸੀ ਦੀਪਕ ਦੀਪਾ ਜਿਹੜਾ ਪਟੀਆਂ ਦਾ ਤੇ ਜਸ਼ਨਪ੍ਰੀਤ ਜਸ਼ਨ ਇਹ ਵੀ ਪਟੀਆਂ ਪੰਡ ਦੇ ਰਹਿਣ ਵਾਲੇ ਸੀ ਇਹਨਾਂ ਦੋਨਾਂ ਕੋਲੋਂ 15 ਗ੍ਰਾਮ ਹੈਰੋਇਨ ਤੇ 97000 ਰੁਪਏ ਦੀ ਡਰੱਗ ਮਣੀ ਹੈ ਉਹ ਬਰਾਬਰਦ ਕੀਤੀ ਆ ਦੋਨੇ ਮੁਲਜ਼ਮ ਜਿਹੜੇ ਆ ਇਹ ਅਰੈਸਟ ਕਰ ਲਏ ਗਏ ਆ ਵੇੜਾ ਪੰਜਾਬ ਸਰਕਾਰ ਵੱਲੋਂ ਵੀ ਆ ਬਾਰ-ਬਾਰ ਜਿਹੜੀ ਇਹ ਇਹ ਬਹੁਤ ਜ਼ੋਰ ਨਾਲ ਜਿਹੜੀ ਮਹਿੰਮ ਚਲਾਈ ਜਾ ਰਹੀ ਹੈ ਨਸ਼ਾ ਸਦਾਗਰਾਂ ਦੇ ਤੇ ਨਸ਼ਾ ਤਸਕਰਾਂ ਦੇ ਤੇ ਨਸ਼ਾ ਵੇਚਣ ਵਾਲਿਆਂ ਦੇ ਜਿਹੜੇ ਖਿਲਾਫ ਇਸੇ ਲੜੀ ਦੇ ਤਹਿਤ ਜਿਹੜੇ ਕਾਸ ਆਪਰੇਸ਼ਨ ਹਰ ਰੋਜ਼ ਜਾਰੀ ਰਹਿਣਗੇ ਤੁਹਾਡੇ ਜਿਹੜੀ ਇਹ ਮੈਂ ਜਿਹੜੇ ਮਾੜੇ ਅੰਸਰ ਹੈ ਉਹਨਾਂ ਨੂੰ ਤਾਬ ਨਹੀਂ ਦੇਣਾ ਚਾਹਦਾ ਕਿ ਯਾਦਾ ਸਾਡਾ ਏਰੀਆ ਛੱਡ ਜਨ ਨਹੀਂ ਤਾਂ ਬਿਲਕੁਲ ਸਖਤੀ ਨਾਲ ਨਜਿੱਠਿਆ ਜਾਊਗਾ ਇਹਦੇ ਨਾਲ-ਨਾਲ ਇਹ ਵੀ ਮੈਂ ਇਹਨਾਂ ਨੂੰ ਵਾਰਨਿੰਗ ਦੇਣੀ ਚਾਹਣਾ ਹੈ ਵੀ ਜਿਵੇਂ ਪਹਿਲਾਂ ਵੀ ਦੋ ਤਿੰਨ ਨਸ਼ਾ ਦਸਤਕਾਂ ਦੀ ਇਹ ਪ੍ਰਾਪਰਟੀ ਜਿਹੜੀ ਅਟੈਚ ਕਰਾਈਆਂ ਹੈ ਪ੍ਰਾਪਰਟੀਆਂ ਹੋਣ ਵੀ ਅਸੀਂ ਅਟੈਚ ਕਰਾਵਾਂਗੇ ਤੇ ਕਾਨੂੰਨੀ ਤਰੀਕੇ ਨਾਲ ਜਿਹੜੀ ਇਲੀਗਲ ਇਹਨਾਂ ਦਾ ਕੋਈ ਮਕਾਨ ਵਗੈਰਾ ਵੀ ਬਣਾਏ ਹੋਣਗੇ ਉਹ ਵੀ ਸਬੰਧਤ ਅਥਾਰਟੀਆਂ ਨੂੰ ਲਿਖ ਕੇ ਉਹਨਾਂ ਦੀ ਡੈਮੋਲੇਸ਼ਨ ਤੱਕ ਜਾਵਾਂਗੇ ਕਿੱਥੋਂ ਲੈ ਕੇ ਆ ਰਹੇ ਹਾਂ ਕੋਈ ਪਤਾ ਨਹੀਂ ਇਹ ਸਾਡਾ ਜਿਹੜਾ ਅਕਾਲੀ ਰੈਸਟ ਕੀਤੇ ਆ ਹਾਜ਼ਰ ਮਾਰ ਲੈਗਾ ਦਰਾਨੇ ਦੀ ਥੋੜੇ ਨਾਲ ਬਾਅਦ ਚ ਸ਼ੇਅਰ ਕਰ ਲਾਂਗੇ ਕਿਉਂਕਿ ਅਸੀਂ ਅਗਲੀ ਕੜੀ ਤੱਕ ਵੀ ਪਹੁੰਚਣਾ ਹੈ ਸੋ ਪਹਿਲਾਂ ਵੀ ਮਾਮਲਾ ਹੈਗਾ ਤੇ ਇਹਨਾਂ ਦੇ ਉੱਤੇ ਪਹਿਲੇ ਵੀ ਹੈ ਇੱਕ ਬੰਦੇ ਦੇ ਖਲਾਫ ਹੈਗੇ ਨਸ਼ਿਆਂ ਦਾ ਹੀ ਹੈ ਨਸ਼ਾ ਲੈਣਾ ਕਿੰਨਾ ਕਿੰਨਾ ਬਰਾਮਦ ਹੋਇਆ ਜੀ ਇਹਦੇ ਕੋਲੋਂ ਦੀਪਕ ਕੋਲੋਂ 6 ਗ੍ਰਾਮ ਹੈ ਤੇ ਜਸ਼ਨਪ੍ਰੀਤ ਕੋਲੋਂ 9 ਗ੍ਰਾਮ ਤੇ 97 ਗ੍ਰਾਮ ਡਰੱਗ ਹੈ ਇਹ ਸਰ ਕਿੱਥੇ ਸੇਲ ਕਿੱਥੇ ਕਰਦੇ ਸੀ ਆਪਣੇ ਏਰੀਆ 'ਚ ਜਾਂ ਕਿੱਦਾਂ ਲੋਕਲ ਆਪਣਾ ਦੇ ਕੂਂਗਲਾਂ ਦਾ ਦੋਨੋਂ ਏਡੀ ਦੇ ਵਿੱਚ ਹੀ ਕੋਈ ਇਹ ਵੀ ਸਰ ਇਹ ਤਬਦੀਦ 'ਚ ਪਤਾ ਲੱਗਿਆ ਕਿ ਕਿੱਥੋਂ ਲੈ ਕੇ ਆਂਦੇ ਸੀ ਜਾਂ ਕਿੱਦਾਂ ਨਹੀਂ ਇਹ ਅਸੀਂ ਤੁਹਾਨੂੰ ਦੱਸੇ ਹੋਏ ਇਸ ਸਟੇਜ ਤੇ ਡਿਸਕਲੋਜ਼ ਨਹੀਂ ਕਰ ਸਕਦੇ ਸਾਰਾ ਜਿੱਥੋਂ ਲੈ ਕੇ ਆਉਂਦੇ ਤੇ ਜਿੱਥੇ ਅੱਗੇ ਵੇਚਦੇ ਸਾਰਿਆਂ ਨੂੰ ਹੀ ਰੌਂਡ ਕੁਦ ਵੀ ਹੈਗੇ ਨਾ ਨਸ਼ਾ ਕਰਨ ਦੀ ਆਦਤ ਹੈ ਕਿੰਦਾ ਡਾਕਟਰ ਤੋਂ ਹੋਊਗਾ ਉਹ ਚੈੱਕ